ਨਾ ਮੇਰੇ ਮਾਂ ਰਹੀ, ਨਾ ਮੇਰਾ ਬਾਪ ਰਿਹਾ, ਹੁਣ ਮੈਂ ਇਕੱਲਾ, ਮੈਂ ਤੇ ਮੇਰਾ ਦਾਦਾ ਰਹਿ ਗਏ। ਸਾਡੀ ਸੁਣੋ, ਹੱਥ ਬੰਨ੍ਹ ਕੇ ਬੇਨਤੀ ਹੈ ਜੀ ਮੇਰੀ।
ਆਇਓ ਤੁਸੀਂ ਕਰਦੇ।
ਬਾਈ, ਮੇਰਾ ਤਾਂ ਰੁਜ਼ਗਾਰ ਵੀ ਉਹੀ ਸੀ ਇੱਕ ਮੇਰਾ ਰੇਹੜੀ ਰੇਹੜੀ ਜਿਹੜਾ ਕਮਾ ਕੇ ਲਿਆਂਦਾ ਸੀ ਜੀ। ਮੈਂ ਤਾਂ ਹੁਣ ਕੰਮ ਆ ਉਹ ਵੀ ਆਪ ਦਿਹਾੜੀਆਂ ਕਰਨੀਆਂ ਪੈਣਗੀਆਂ ਜੀ, ਧੱਕੇ ਖਾਣੇ ਪੈਣਗੇ ਲੋਕਾਂ ਦੇ। ਮੇਰੇ ਨਾਲ ਬਹੁਤ ਧੱਕਾ ਕਰਿਆ ਜੀ ਉਹ ਬੰਦੇ ਨੇ, ਉਹਨੂੰ ਪੱਕੀ ਸਜ਼ਾ ਹੋਣੀ ਚਾਹੀਦੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਆਪਾਂ ਬਾਈ ਦਵਿੰਦਰ ਸਿੰਘ ਜੀ ਦੇ ਘਰ ਆਏ ਸੀਗੇ ਪਾਤੜਾਂ, ਤੇ ਆ ਉਹਨਾਂ ਦੇ ਪਿਤਾ ਜੀ ਆ, ਤੇ ਉਹ ਲੜਕਾ ਗਿਆ ਬਾਹਰ ਗਿਆ, ਲੜਕਾ ਗਿਆ ਉਧਰ ਧਰਨੇ ਤੇ ਹੀ। ਤੇ ਆ ਪਿੱਛੇ ਕਮਰਾ ਜਿੱਥੇ ਉਹਨਾਂ ਨੇ ਬਹਿ ਕੇ ਵੀਡੀਓ ਬਣਾਈ ਸੀ, ਦਿਖਾ ਦਿਓ ਵੀਰ।
ਉਧਰੋਂ ਕਮਰਾ ਦਿਖਾ ਦਿਓ।
ਆਹ ਉਹ ਕਮਰਾ ਬਾਈ। ਦੁੱਖ ਇਨਸਾਨੀਅਤ ਦੇ ਨਾਲ ਖਿਲਵਾੜ ਹੋਣ ਦਾ ਵੀ ਅੱਜ ਵੀ ਕੋਈ ਨਿਆਂ ਦੀ ਉਮੀਦ ਨਹੀਂ, ਉਹ ਨਿਆਂ ਹਾਲੇ ਮਿਲ ਨਹੀਂ ਰਿਹਾ। ਤੇ ਜੇਕਰ ਕੋਈ ਵੀ ਸਰਕਾਰੀ ਦਾਇਰਾ ਇਹ ਕਹਿੰਦਾ ਵੀ ਪੈਸੇ ਦੇ ਨਾਲ ਆਪਾਂ ਮਤਲਬ ਇਹ ਜਿਹੜਾ ਮੁੱਦਾ ਇਹਨੂੰ ਸ਼ਾਂਤ ਕਰ ਦਈਏ ਜਾਂ ਇਹਨੂੰ ਕਲੋਜ਼ ਕਰ ਦਈਏ, ਉਹ ਬਿਲਕੁਲ ਗਲਤ ਆ। ਬਾਕੀ ਬਾਪੂ ਜੀ ਹੁਣਾਂ ਨੇ ਬਹੁਤ ਜ਼ਿੰਦਗੀ ਸੰਘਰਸ਼ ਕੀਤਾ ਇਹਨਾਂ ਨੇ, ਤੇ ਆਹ ਲੜਕਾ ਉਹਨਾਂ ਦਾ ਦਵਿੰਦਰ ਸਿੰਘ ਜੀ ਦਾ। ਤੇ ਬਾਈ ਜੀ ਦੇਖ ਲਓ, ਇਹ ਵਿਚਾਰਾ ਆ ਇਹਨਾਂ ਦਾ ਚੁੱਲ੍ਹਾ ਪਿਆ, ਆਪ ਰੋਟੀ ਬਣਾ ਕੇ ਤਾਂ ਆਪ ਖਾਂਦੇ ਆ। ਹੁਣ ਇਹ ਦੋ ਬਜ਼ੁਰਗ ਰਹਿ ਗਏ, ਪਹਿਲਾਂ ਤਿੰਨ ਜਾਣੇ ਸੀ, ਉਹ ਵੀ ਵੀਰ ਬਾਹਰ ਰਹਿੰਦਾ ਸੀਗਾ ਕਦੀ ਕੰਬਾਈਨ ਤੇ ਜਾਂ ਟਰੱਕਾਂ ਦੇ ਬਾਹਰ। ਹੁਣ ਇਹ ਦਾਦਾ ਤੇ ਪੋਤਾ ਆ, ਦਾਦਾ ਜੀ ਆ, ਆ ਪੋਤਾ, ਦੋ ਰਹਿ ਗਏ। ਦੁੱਖਾਂ ਦਾ ਪਹਾੜ ਜਿਹੜਾ ਜਿਹੜਾ ਅਸੀਂ ਜਿਹਦੀ ਹੱਦ ਨਹੀਂ ਅਸੀਂ ਕਹਿ ਸਕਦੇ, ਉਹ ਡਿੱਗਿਆ। ਤੇ ਬਾਪੂ ਜੀ, ਤੁਸੀਂ ਉਦੋਂ ਘਰੇ ਹੀ ਸੀਗੇ ਜਿਸ ਦਿਨ ਇਹ ਕੰਮ ਹੋਇਆ?
ਮੈਂ ਸੰਗਰੂਰ ਜਿਹੜੀ ਮਜ਼ਦੂਰ ਸੰਘਰਸ਼ ਕਮੇਟੀ, ਭੋਏ ਸੰਘਰਸ਼ ਕਮੇਟੀ ਬਣੀ ਹੋਈ ਹੈ।
ਹਾਂਜੀ।
ਸਰ, ਮੈਂ ਜਮਹੂਰੀ ਕਿਸਾਨ ਸਭਾ ਪੰਜਾਬ 'ਚ ਕੰਮ ਕਰਦਾ, ਚਾਚਾ ਅਜੀਤ ਸਿੰਘ ਪਗੜੀ ਸੰਭਾਲਦਾ ਹੈ ਜੱਟਾਂ 'ਚ, ਉਹਦਾ ਮੈਂ ਸੂਬਾ ਕਮੇਟੀ ਮੈਂਬਰ ਹਾਂ ਜੀ।
ਠੀਕ ਆ ਜੀ।
ਤੇ ਮੇਰੀ ਡਿਊਟੀ ਲੱਗੀ ਹੋਈ ਸੀ ਵੀ ਤੁਸੀਂ ਜਨਤਕ ਜਥੇਬੰਦੀਆਂ ਨੇ ਉੱਥੇ ਸਮਰਥਨ ਦੇਣਾ, ਤੁਸੀਂ ਉੱਥੇ ਜਾਇਓ, ਆਪਣੀ ਹਾਜ਼ਰੀ ਲਵਾਇਓ। ਮੈਂ ਸੰਗਰੂਰ ਗਿਆ ਹੋਇਆ।
ਇਹ ਜ- ਜ਼ਿਲ੍ਹੇ ਅਹ ਤੁਸੀਂ ਕਿੰਨੇ ਵਜੇ ਚਲੇ ਗਏ ਸੀ ਘਰੋਂ?
ਮੈਂ ਕੋਈ ਮੇਰਾ ਖਿਆਲ ਹੈ ਵੀ ਸਾਢੇ ਕੁ ਅੱਠ ਪੌਣੇ ਕੁ ਨੌ ਵਜੇ ਚਲਿਆ ਗਿਆ।
ਉਹਦੇ ਤੋਂ ਬਾਅਦ ਇਸ ਕਦਮ ਚੱਕਿਆ ਉਹਨਾਂ ਨੇ?
ਹਾਂ, ਉਹਨਾਂ ਨੇ ਮੇਰੇ ਤੋਂ ਬਾਅਦ ਉੱਥੇ ਮੈਂ ਜਦੋਂ ਬੈਠਿਆ ਸੀ ਉੱਥੇ ਧਰਨੇ 'ਚ,
ਹਾਂਜੀ।
ਉਦੋਂ ਮੇਰੇ ਸਰੀਰ 'ਚ ਤੋੜ ਲੱਗੀ, ਗਰਮੀ ਬਹੁਤ ਸੀ।
ਹਾਂਜੀ।
ਮੈਂ ਮੇਰੇ ਨਾਲ ਇੱਕ ਮੁੰਡਾ ਸਰਬਜੀਤ ਹੈ ਉਹਦਾ ਨਾਂ, ਉਹ ਮੇਰੇ ਨਾਲ ਸੀ, ਉਹ ਵੀ ਮੇਰਾ ਸਾਥੀ ਹੈ। ਮੈਂ ਇਹਨੂੰ ਕਿਹਾ, ਸਰਬਜੀਤ ਘਰ ਨੂੰ ਚੱਲੀਏ, ਗਰਮੀ ਬਹੁਤ ਹੈ, ਹਾਜ਼ਰੀ ਆਪਣੀ ਲੱਗ ਗਈ, ਆਪਾਂ ਨੂੰ
ਹੂੰ।
ਸੂਬਾ ਲੈਵਲ ਦੇ ਮੈਂਬਰ ਲੀਡਰ ਮਿਲ ਗਏ, ਆਪਾਂ ਹਾਜ਼ਰੀ ਲਵਾਤੀ ਵੀ ਆਪਾਂ ਘਰ ਨੂੰ ਚੱਲੀਏ। ਉਹ ਕਹਿੰਦਾ ਕੋਈ ਨਾ, ਦਸ ਮਿੰਟ ਕਾਮਰੇਡ ਜੀ ਲੈ ਦੇਖ ਲਈਏ, ਆਪਾਂ ਸੁਣ ਲਈਏ ਵਿਚਾਰ।
ਬਿਲਕੁਲ।
ਮੈਂ ਕਿਹਾ ਨਹੀਂ, ਮੈਨੂੰ ਤਕਲੀਫ ਹੈ।
ਹਾਂਜੀ।
ਚਲੋ ਉਹ ਕਹਿੰਦਾ ਚਾਹ ਪੀ ਲਈਏ। ਅਸੀਂ ਪਹਿਲਾਂ ਚਾਹ ਦਾ ਲੰਗਰ ਕਰਾਇਆ ਗਰੁੱਪ ਦਾ ਚੱਲ ਰਿਹਾ ਸੀ, ਚਾਹ ਪੀ ਕੇ ਅਸੀਂ ਉੱਥੋਂ ਜਦੋਂ ਅਸੀਂ ਤੇਲ ਵਾਲਾ ਉਹ ਜਿੱਥੇ ਤੇਲ ਵਾਲਾ ਲੱਗੀ ਹੋਈ ਹੈ ਫੈਕਟਰੀ,
ਹਾਂ ਕਰ ਚਲੋ ਕਰਦਾ।
ਹਾਂਜੀ।
ਉਹ ਟੱਪੇ, ਮੇਰੀ ਬੇਟੀ ਦਾ ਫੋਨ ਆ ਗਿਆ ਵੀ ਕਹਿੰਦੇ ਗੇਜੇ ਨੇ ਸਲਫਾਸ ਖਾ ਲਈ। ਮੈਂ ਕਿਹਾ ਵੀ ਮੈਨੂੰ ਨਹੀਂ ਪਤਾ ਖਾ ਲਈ ਹੋਣੀ, ਮੈਂ ਗੁਲਾਬ ਨੂੰ ਪੁੱਛਦਾ। ਚੱਲ ਮੈਂ ਮੇਰੇ ਇਹਨੂੰ ਗੁਲਾਬ ਨੂੰ ਫੋਨ ਲਾ ਕੇ ਪੁੱਛਿਆ, ਇਹ ਕਹਿੰਦਾ ਹਾਂ ਪਾਪਾ, ਮੇਰੇ ਡੈਡੀ ਨੇ ਦਵਾਈ ਖਾ ਲਈ, ਛੇਤੀ ਆ ਜਾ, ਅਸੀਂ ਇਹਨੂੰ ਹਸਪਤਾਲ ਲੈ ਕੇ ਜਾਂਦੇ ਹਾਂ।
ਹੂੰ।
ਮੈਂ ਕਿਹਾ ਚੰਗਾ, ਅਸੀਂ ਆਉਂਦੇ ਹਾਂ। ਉੱਥੇ ਅਸੀਂ ਆ ਗਏ ਜੀ, ਸਾਡੇ ਆਉਂਦੇ ਨੂੰ ਪਟਿਆਲੇ ਲੈ ਗਏ, ਪਟਿਆਲੇ ਲੈ ਗਏ, ਪਟਿਆਲੇ ਗਏ ਅਸੀਂ ਮਗਰ ਬਾਗੇ ਉਹਨਾਂ ਦੇ ਮ੍ਰਿਤਕ ਘੋਸ਼ਿਤ ਕਰਤੇ ਜੀ। ਜਦੋਂ ਮ੍ਰਿਤਕ ਘੋਸ਼ਿਤ ਕਰਤੇ, ਉੱਥੇ ਇਹਨਾਂ ਨੇ ਚੱਕ ਕੇ ਉਹ ਕਹਿੰਦੇ ਵੀ ਫਿਰ ਥਾਣੇ ਜਾਓ, ਥਾਣੇ ਆ ਕੇ ਪਰਚਾ ਦਰਜ ਕਰਾਇਆ। ਸਾਨੂੰ ਗਿਆਰਾਂ ਵੱਜ ਗਏ ਰਾਤ ਨੂੰ। ਦੂਜੇ ਦਿਨ ਜਾ ਕੇ ਡੈੱਡ ਬੋਡੀਆਂ ਲਿਆਂਦੀਆਂ, ਉਸ ਦਿਨ ਦੇ ਉੱਥੇ ਰੱਖੀ ਬੈਠੇ ਹਾਂ।
ਹੁਣ ਇਨਸਾਫ ਕਿੱਦਾਂ ਮਿਲੂਗਾ? ਕਿਉਂ ਇੰਨੇ ਦਿਨ ਹੋ ਗਏ ਬੋਡੀਆਂ ਰੱਖੀਆਂ ਨੂੰ?
ਇਨਸਾਫ ਦੇਖੋ ਜੀ, ਮੇਰੀ ਵੀ ਸੰਘਰਸ਼ਾਂ 'ਚ ਜ਼ਿੰਦਗੀ ਲੰਘੀ ਹੈ ਸਾਰੀ। ਇਨਸਾਫ ਇਹ ਦਿੰਦੀਆਂ ਤਾਂ ਹੈਗੀਆਂ ਨੇ ਸਰਕਾਰਾਂ, ਪਰ ਦਿੰਦੀਆਂ ਨੇ ਜੁੱਤੀ ਦੇ ਜ਼ੋਰ 'ਤੇ। ਜਦੋਂ ਉਹਨਾਂ ਨੂੰ ਲੱਗੂਗਾ ਵੀ ਹੁਣ ਜਨਤਕ ਦਬਾਅ ਜ਼ਿਆਦਾ ਪੈ ਗਿਆ, ਫਿਰ ਉਹਨੂੰ ਕਿਸੇ ਖੁੱਡ ਚੋਂ ਲੱਭ ਲਿਆਉਣਗੇ। ਅੱਜ ਤਾਂ ਮੈਨੂੰ ਐਂ ਲੱਗਦਾ ਪ੍ਰਸ਼ਾਸਨ ਦੀ ਸੋਚ ਹੈ ਜਿਹੜੀ ਵੀ ਕੱਲ੍ਹ ਇਕੱਤੀ ਤਰੀਕ ਤੱਕ ਜੇ ਉਹਦੀ ਬੇਲ ਹੋ ਜੇ।
ਹਾਂਜੀ।
ਪ੍ਰਸ਼ਾਸਨ ਦੀ ਇਹ ਨੀਤੀ ਹੈ, ਇਹੀ ਨੀਤੀ ਹੈ ਬਾਹਰੋਂ ਬਾਹਰ ਵੀ ਉਹਦੀ ਬੇਲ ਕਰਾ ਦਈਏ।
ਇਹ ਪ੍ਰਸ਼ਾਸਨ ਦੀ ਇਹੀ ਨੀਤੀ ਹੈ ਜੀ, ਬਾਹਰੋਂ ਬਾਹਰ ਅਸੀਂ ਉਹਦਾ ਬੇਲ ਕਰਾ ਲਈਏ। ਹੂੰ
ਸੋ ਉਹਦਾ ਆਪਾਂ ਨੇ ਪ੍ਰੋਪਰ ਨਾਲ ਦੀ ਨਾਲ ਕੱਲ੍ਹ ਵਕੀਲ ਬੁਲਾ ਕੇ, ਆਪ ਆਏ ਖੁਦ ਵਕੀਲ ਸਾਡੇ ਕੋਲ, ਸਾਡੇ ਕੋਲੋਂ ਵਕਾਲਤਨਾਮੇ 'ਤੇ ਸਾਈਨ ਕਰਾ ਕੇ ਲਿਆਏ। ਹੁਣ ਦੇਖੋ ਦੋ ਦਿਨਾਂ ਦਾ ਸਮਾਂ ਲਿਆ ਉਹਨਾਂ ਨੇ, ਅੱਗੇ ਕੀ ਉਹ ਜਵਾਬ ਦਿੰਦੇ ਨੇ।
ਦੇਖੋ ਬਾਬਾ ਜੀ, ਥਾਣੇਦਾਰ ਦੀ ਵਿੱਚ ਆ ਗਏ ਆ, ਉਹਨਾਂ ਦੀ ਜੋ ਨੀਤੀ ਹੈ ਨਾ, ਉਹ ਜੋ ਰਣਨੀਤੀ ਅਪਣਾ ਰਹੇ ਹੈ, ਉਹ ਸਿਰਫ ਇੱਕ ਖਾਨਾ ਪੂਰਤੀ ਕਰ ਰਹੇ ਹੈ ਜੋ ਸੰਘਰਸ਼ ਕਰ ਰਿਹਾ। ਹੁਣ ਦੇਖੋ, ਇੱਕ ਪਾਸੋਂ ਤਾਂ ਆਪਾਂ ਪ੍ਰੋਟੈਸਟ ਕਰ ਰਹੇ ਹਾਂ, ਧਰਨਾ ਲਾਇਆ, ਠੀਕ ਹੈ ਨਾ? ਧਰਨੇ ਦੇ ਵਿੱਚ ਕੀ ਹੁੰਦਾ? Road block.
ਉਹ ਦੂਜੇ ਪਾਸੋਂ ਸਾਨੂੰ ਐਸਐਚਓ ਸਾਹਿਬ ਕਹਿ ਰਿਹਾ ਕਿ ਥੋੜਾ ਜਿਹਾ ਸਾਨੂੰ ਰਾਹ ਦੇ ਦਿਓ ਤਾਂ ਕਿ ਰਾਹ ਚੱਲਦਾ ਰਹੇ। ਫਿਰ ਅਸੀਂ ਪ੍ਰੋਟੈਸਟ ਕਾਹਦਾ ਕਰ ਰਹੇ ਹਾਂ? ਮੈਨੂੰ ਇਸ ਚੀਜ਼ ਦਾ ਜਵਾਬ।
ਫਿਰ ਤਾਂ ਇੱਥੇ ਘਰ ਦੇ ਬਾਹਰ ਹੀ ਬਹਿ ਜਾਂਦੇ ਆ।
ਉਹ ਮੈਂ ਵੀ ਥੋੜਾ ਜਿਹਾ ਲੇਟ ਹੋ ਗਿਆ ਤਾਂ ਹੀ ਪਹੁੰਚਿਆ ਨਹੀਂ, ਠੀਕ ਹੈ ਨਾ ਜੀ।
ਉਹ ਫਿਰ ਉੱਥੇ ਬੈਠੇ ਆ, ਘਰ ਬੈਠੇ ਇੱਕੋ ਗੱਲ ਆ।
ਇੱਕ ਤਾਂ ਫਿਰ ਉਹ ਇੱਕ ਹਿਸਾਬ ਦਾ ਉਨ- ਉਹਨਾਂ ਨੇ ਨੋ ਐਂਟਰੀ ਕਰਵਾਈ ਨਾ ਸਾਡੇ ਕੋਲ, ਇੱਕ ਹਿਸਾਬ ਦੀ ਨੋ ਐਂਟਰੀ ਕਰਾਈ ਕਿ ਭਾਈ ਤੁਸੀਂ ਆਪਣਾ ਅੱਠ ਤੋਂ ਅੱਠ ਨੋ ਐਂਟਰੀ ਕਰ ਦਿਓ, ਅੱਠ ਵਜੇ ਤੋਂ ਬਾਅਦ ਆਪਾਂ
ਉਹ ਨੋ ਐਂਟਰੀ ਕਰਾਈ ਅੱਠ ਤੋਂ ਅੱਠ ਨੋ ਐਂਟਰੀ, ਬਸ ਨੋ ਐਂਟਰੀ ਕਰ ਲਓ।
ਪਰ ਬਾਬਾ ਜੀ
ਉਹਦਾ ਆਮ ਸ਼ਹਿਰ ਨਾਰਮਲ ਹੀ ਹੁੰਦੀ ਹੈ।
ਫਿਰ ਆਪਾਂ ਕਰਾਂਗੇ, ਠੀਕ ਨਾ। ਦੂਸਰੀ ਗੱਲ ਜਿਹੜੀ ਮੈਂ ਉੱਥੇ ਨੋਟ ਕੀਤੀ ਹੈ, ਕਿਉਂਕਿ ਉਹਨਾਂ ਦਾ ਹੀ ਮਹਿਕਮੇ ਦਾ ਉਹ ਨੁਮਾਇੰਦਾ ਆ, ਠੀਕ ਹੈ ਨਾ, ਉਹ ਚਾਹੁੰਦੇ ਆ ਕਿ ਇਹ ਗੱਲ ਵੀ ਠੰਡੀ ਪੈ ਜਾਵੇ ਤੇ ਸਾਡਾ ਬੰਦਾ ਵੀ ਜਿਹੜਾ ਅਸੀਂ ਬਾਰੋ ਬਾਰ ਉਹਦੀ ਬੇਲ ਵੀ ਕਰਾ ਦਈਏ, ਕਿਸੇ ਹੱਦ ਤੱਕ ਉਹਦੀ ਬੇਲ ਵੀ ਉਹ ਚਾਹੁੰਦੇ ਤੇ ਬਾਰੋ ਬਾਰ ਅਸੀਂ ਬੇਲ ਕਰਾ ਦਈਏ। ਬਾਕੀ ਮਹਾਰਾਜ ਕਾਨੂੰਨ ਇੰਨਾ ਕੋਈ ਕੱਚਾ ਨਹੀਂ ਹੈਗਾ, ਠੀਕ ਹੈ ਨਾ। ਜੇ ਉਹ ਚਾਹਵੇ ਤੇ ਜਿਹੜੇ ਮਰਜ਼ੀ ਚੂਹੇ ਦੀ ਬਿੱਲ ਦੇ ਵਿੱਚ ਵੀ ਫੁੱਟ ਜਾਵੇ ਨਾ, ਖੁੱਡ 'ਚ ਵੀ ਵੜ ਜਾਵੇ, ਉਹ ਉੱਥੋਂ ਵੀ ਧੌਣ ਖਿੱਚ ਕੇ ਲੈ ਆਉਂਦੇ ਆ ਜੇ ਪੁਲਿਸ ਕਰਨਾ ਚਾਹਵੇ ਤਾਂ।
ਲੈ, ਜੇ ਪੁਲਿਸ ਕਰਨਾ ਚਾਹੇ ਤੇ। ਹਾਂ,
ਤੇ ਹੁਣ
ਪਰ ਉਹ ਸਾਨੂੰ ਸਮਝ ਲਓ ਚਾਹੇ ਉਹ ਉਹਨਾਂ ਦਾ ਆਪਣਾ ਨੁਮਾਇੰਦਾ ਆ ਤਾਂ ਕਰਕੇ ਉਹ ਨਹੀਂ ਕਰਨਾ ਚਾਹੁੰਦੀ, ਜਾਂ ਉਹਨਾਂ ਨੂੰ ਪੋਲੀਟੀਕਲ ਪਿੱਛੋਂ ਪ੍ਰੈਸ਼ਰ ਆ ਤਾਂ ਨਹੀਂ ਉਹ ਕਰਨਾ ਚਾਹ ਰਹੇ। ਹੁਣ ਇਹ ਰੱਬ ਹੀ ਜਾਣਦਾ ਜਾਂ ਉਹਨਾਂ ਦਾ ਦਿਲ ਜਾਣਦਾ।
ਪਰ ਇਨਸਾਨੀਅਤ ਦਾ ਤਾਂ ਖਿਲਵਾੜ ਹੋ ਰਿਹਾ ਨਾ।
ਇਨਸਾਨੀਅਤ ਦੇਖੋ ਜੀ, ਮੈਂ ਉਹ
ਇਨਸਾਨੀਅਤ ਦਾ ਘਾਣ ਆ, ਇਹਨੂੰ ਆਪਾਂ ਇਨਸਾਨੀਅਤ ਦਾ ਘਾਣ ਕਹਿ ਸਕਦੇ ਵੀ ਇਨਸਾਨੀਅਤ ਦਾ ਘਾਣ ਹੋ ਰਿਹਾ।
ਦੇਖੋ ਜੀ, ਮੈਂ ਇੱਕ ਗੱਲ ਰਾਤੀ ਵੀ ਰਾਜੇ ਭਾਜੀ ਤੁਹਾਨੂੰ ਕਹੀ ਸੀਗੀ, ਆਟਾ ਘਿਓ ਤੇ ਲੂਣ ਨਹੀਂ ਹੁੰਦਾ, ਮਾੜੇ ਘਰ ਕੋਈ ਸਕੂਨ ਨਹੀਂ ਹੁੰਦਾ।
ਇਨਸਾਨੀਅਤ ਦਾ ਕੰਮ ਸਹੀ ਗੱਲ।
ਤਕੜੇ ਲਈ ਤਾਂ ਸਾਰੇ ਲੋਕੀ, ਮਾੜੇ ਲਈ ਤਾਂ ਕੋਈ ਕਾਨੂੰਨ ਵੀ ਨਹੀਂ ਹੁੰਦਾ।
ਬਿਲਕੁਲ,
ਮਾੜੇ ਲਈ ਕੋਈ ਕਾਨੂੰਨ ਨਹੀਂ ਹੈਗਾ।
ਬਿਲਕੁਲ ਬਿਲਕੁਲ।
ਬਿਲਕੁਲ ਸਹੀ ਗੱਲ ਆ ਬਾਬਾ ਜੀ।
ਇਹ ਸਿਰਫ ਇੱਕ ਜਿਹੜਾ ਆਪਾਂ ਧਰਨਾ ਲਾਇਆ ਨਾ, ਇਹ ਉਹਨਾਂ ਨੇ ਇੱਕ ਸਾਨੂੰ ਬਸ ਲੋਲੀਪੌਪ ਦਿੱਤਾ ਹੋਇਆ। ਧਰਨਾ ਆਪਣਾ ਉਹ ਸੀ
ਯੂਨੀਅਨ ਮੋਰੇ ਜਿਹੜਾ ਹਾਈਵੇ ਬਲੌਕ।
ਯੂਨੀਅਨ ਮੋਰੇ ਜਿਹੜਾ ਲਾਇਆ ਨਾ, ਜਿਹੜਾ ਐਨਐਚਏ ਜਾਮ ਕੀਤਾ ਸੀ ਆਪਾਂ, ਉਹ ਧਰਨਾ ਸੀ, ਉਹਨੂੰ ਆਪਾਂ ਪ੍ਰੋਟੈਸਟ ਕਹਿ ਸਕਦੇ।
ਹੂੰ
ਯੂਨੀਅਨ ਦਾ ਧਰਨਾ ਲੱਗਾ ਰਹਿੰਦਾ ਤੇ ਉੱਥੇ ਉਹਨਾਂ ਨੂੰ ਕੀ ਇਹੋ ਜਿਹੀ ਮੁਸੀਬਤ ਪੈ ਗਈ ਸੀ ਜਿਹੜਾ ਉਹਨਾਂ ਨੂੰ ਆ ਕੇ ਮਿੰਟੋ ਮਿੰਟੀ ਧਰਨਾ ਚੁਕਾਉਣਾ ਪਿਆ?
ਉਹ ਚੱਕਣਾ ਨਹੀਂ ਚਾਹੀਦਾ ਸੀ।
ਪਿੱਛੋਂ ਪ੍ਰੈਸ਼ਰ ਸੀਗਾ ਉਹਨਾਂ ਨੂੰ।
ਪ੍ਰੈਸ਼ਰ ਬਹੁਤ ਸੀ, ਬਹੁਤ ਪ੍ਰੈਸ਼ਰ ਸੀ।
ਅਗਰ ਜੇ ਉਹ ਉੱਥੋਂ ਇੱਕ ਦਿਨ ਹੋਰ ਧਰਨਾ ਲੱਗ ਜਾਂਦਾ ਤੇ ਕੀ ਇਹ ਉਹਨਾਂ ਨੂੰ ਇਨਸਾਫ ਨਾ ਮਿਲਦਾ?
ਦਿੱਲੀ ਹਾਈਵੇ ਸੀਗਾ ਇਹ, ਹਨਾ?
ਮਿਲ ਜਾਣਾ ਸੌ ਪਰਸੈਂਟ। ਹਾਂ,
ਮੈਂ ਕਹਿੰਦਾ ਭਾਜੀ ਰਾਤ ਨਹੀਂ ਟੱਪਣੀ ਸੀ, ਸਵੇਰੇ ਉਹਦਾ ਰਿਜ਼ਲਟ ਆਇਆ ਹੋਣਾ ਸੀਗਾ।
ਦਿੱਲੀ ਹਾਈਵੇ ਸੀਗਾ। ਹਾਂ ਯਾਰ, ਹਾਂ ਯਾਰ, ਦਿੱਲੀ ਹਾਈਵੇ।
ਰਾਤ ਨਹੀਂ ਟੱਪਣੀ ਸੀ, ਸਵੇਰੇ ਉਹਦਾ ਰਿਜ਼ਲਟ ਆ ਗਿਆ ਹੋਣਾ ਸੀਗਾ।
ਕਿਤੇ ਨਾ ਕਿਤੇ ਬਾਬਾ ਜੀ ਤੁਹਾਨੂੰ ਕੀ ਲੱਗਦਾ ਇਹਦੇ 'ਚ ਕੋਈ ਆਪਣੀਆਂ ਵੀ ਸਾਡੀਆਂ ਕਮਜ਼ੋਰੀਆਂ, ਜਿਹੜਾ ਕਿ ਕਾਨੂੰਨ ਦੀ ਕਮਜ਼ੋਰੀ ਆ?
ਆਪਣੀ ਕਮਜ਼ੋਰੀ ਤਾਂ ਇਹੀ ਹੈ ਜੀ ਵੀ ਜੇ ਇਹੀ ਡੈੱਡ ਬੋਡੀਆਂ ਰੱਖ ਕੇ ਪਿੰਡ ਦੇ ਲੋਕ ਮੰਨ ਜਾਂਦੇ, ਆਪਾਂ ਉਰਲਾ ਜਿਹੜਾ ਚੌਂਕ ਹੈ, ਟਿਊਬ ਪੁਆਇੰਟ ਹੈ, ਉੱਥੇ ਰੱਖ ਲੈਂਦੇ।
ਹੂੰ। ਹਾਂ ਬਿਲਕੁਲ ਬਿਲਕੁਲ ਸਹੀ ਗੱਲ।
ਉਹ ਜਿਹੜੀ ਸਵੇਰੇ ਆਪਾਂ ਆਉਂਦਿਆਂ ਗੱਲ ਕਰਦੇ ਵੀ ਇੱਥੇ ਚਾਹੀਦਾ।
ਜੇ।
ਹਾਂ ਇੱਥੇ ਚਾਹੀਦਾ ਸੀ।
ਨਹੀਂ, ਫਿਰ ਉਹ ਕਹਿੰਦੇ ਨੇ ਡੀਸੀ ਦਫ਼ਤਰ ਦੇ ਅੱਗੇ ਕਹਿੰਦੇ ਸੀ ਜੀ, ਤਾਂ ਨਹੀਂ ਮੰਨਿਆ ਵੀ।
ਨਹੀਂ ਭਾਜੀ ਡੀਸੀ ਦਫ਼ਤਰ
ਨਹੀਂ, ਡੀਸੀ ਦਫ਼ਤਰ ਨਹੀਂ,
ਮੇਰੀ ਗੱਲ ਤਾਂ ਸੁਣੋ।
ਡੀਸੀ ਦਫ਼ਤਰ ਦਾ ਕੋਈ
ਜਿਹੜੀਆਂ ਜਥੇਬੰਦੀਆਂ ਸੀ ਉਹ ਕਹਿੰਦੀਆਂ ਸੀ ਵੀ ਡੀਸੀ ਦਫ਼ਤਰ ਅੱਗੇ ਉਹਦੇ ਤੋਂ ਪਿੰਡ ਮੁੱਕ ਰਿਹਾ, ਚੌਂਕ ਤੋਂ ਪਿੰਡ ਨਹੀਂ ਮੁੱਕ ਰਿਹਾ ਜੀ।
ਭਾਜੀ, ਡੀਸੀ ਦਫ਼ਤਰ ਦਾ ਇਹ ਚੀਜ਼ ਨਾਲ ਲਿੰਕ ਹੀ ਨਹੀਂ ਕੋਈ ਹੈਗਾ।
ਨਹੀਂ ਨਹੀਂ,
ਜੀ ਡੀਸੀ ਦਫ਼ਤਰ ਪਤਾ ਜਿਹੜੀ ਡੀਸੀ ਦਫ਼ਤਰ ਤੇ ਤੁਸੀਂ ਕਿਸੇ ਜ਼ਿਲ੍ਹੇ ਦੇ ਵੀ ਡੀਸੀ ਦਫ਼ਤਰ ਚੱਲ ਜਾਓ, ਇੱਕ ਨਾ ਇੱਕ ਧਰਨਾ ਤੁਹਾਨੂੰ ਮਿਲਣਾ ਹੀ ਮਿਲਣਾ ਵਾ।
ਉਹ ਭਾਜੀ, ਮੇਰੀ ਗੱਲ ਸੁਣੋ, ਡੀਸੀ ਦਾ ਧਰਨਾ ਕੀ ਹੁੰਦਾ?
ਸਾਈਡ ਤੇ ਬੈਠੇ ਨੂੰ ਫਰਕ ਕੋਈ ਨਹੀਂ।
ਉਹਦਾ ਕੋਈ ਮਤਲਬ ਨਹੀਂ।
ਹਾਂ
ਫਿਰ ਇਹ ਕਹਿੰਦੇ ਸੀ ਡੀਸੀ ਦਫ਼ਤਰ ਅੱਗੇ ਕਹੋ ਨਾ ਵੀ ਉਹ ਡੀਸੀ ਦਫ਼ਤਰ ਅੱਗੇ ਕਿਹਾ ਤੁਸੀਂ ਤੁਹਾਡੀ ਜਥੇਬੰਦੀ ਨੇ।
ਉਹ ਚੌਂਕ ਦੇ ਵਿੱਚ ਬਹਿੰਦੇ, ਚਾਰੇ ਬੰਨੇ ਕਰਦੇ ਬੰਦ।
ਹਾਂ,
ਮੈਂ ਮੇਰੀ
ਪ੍ਰਸ਼ਾਸਨ ਪ੍ਰਸ਼ਾਸਨ ਗੋਡਿਆਂ ਗੋਡਿਆਂ ਬਾਹਰ ਚੱਲ ਕੇ ਆਉਣਾ ਪ੍ਰਸ਼ਾਸਨ ਨੇ।
ਡੀਸੀ ਆਪ ਚੱਲ ਕੇ ਆਉਂਦਾ ਉੱਥੇ, ਐਸਐਚਓ ਆਪ ਉੱਥੇ ਚੱਲ ਕੇ ਆਵੇ, ਐਸਪੀ ਚੱਲ ਕੇ ਆਵੇ, ਐਮਐਲਏ ਚੱਲ ਕੇ ਆਵੇ,
ਪਰ ਚਲੋ
ਮੇਰੀ
ਮੈਂ
ਜੋ ਵੀ ਆ ਜੀ, ਹਾਲੇ ਹਾਲੇ
ਮੇਰੀ ਮੇਰੀ ਗੱਲ ਸੁਣ ਲਓ ਜੀ, ਜਥੇਬੰਦੀਆਂ ਦਾ ਕਹਿੰਦੀਆਂ ਦੀਆਂ, ਜੇ ਪਿੰਡ ਦੇ ਲੋਕ ਕਹਿੰਦੇ ਵੀ ਆਪਾਂ ਟੂ ਪੁਆਇੰਟ ਤੇ ਲਾ ਲਾਂਗੇ, ਪਿੰਡ ਦੇ ਲੋਕ ਜੇ ਲੋਕ ਪਿੰਡ ਦੇ ਲੋਕਾਂ ਨੂੰ ਇਹ ਵੀ ਗੱਲ ਕਹਿੰਦੇ ਨਾ ਵੀ ਆਪਾਂ ਕੈਂਚੀਆਂ ਚ ਲੈ ਚੱਲਦੇ ਹਾਂ, ਗੱਲ ਮੇਨ ਸਾਰੀ ਇੱਥੇ ਆਉਂਦੀ ਸੀ ਵੀ ਇੱਥੇ ਆਪਾਂ ਨੂੰ ਲੰਗਰ ਪਾਣੀ ਦਾ ਸੁੱਖ ਹੈ, ਪਾਣੀ ਧਾਣੀ ਦਾ ਸੁੱਖ ਹੈ, ਉੱਥੇ ਆਪਾਂ ਨੂੰ ਲਾਈਟ ਕੌਣ
ਹਾਂਜੀ ਹਾਂਜੀ।
ਤਾਂ ਇਹ ਆਪਾਂ ਉੱਥੇ ਵੀ ਲਾ ਸਕਦੇ ਹਾਂ, ਹੁਣ ਕਿਹੜਾ ਨਹੀਂ ਲਾ ਸਕਦੇ
ਦੇਊਗਾ।
ਨਹੀਂ ਭਾਜੀ, ਕਰਨਾ
ਆਹੋ ਕਾ ਪਰਸੋਂ।
ਹਨਾ, ਪਿੰਡ ਨਾਲ
ਪਤਾ
ਚਾਹੀਦਾ ਕੰਮ,
ਦਵੇ ਇਹ ਇੱਥੇ ਹੈਗਾ ਤੇ ਇਹ ਸਮਾਂ ਆਪਣੇ
ਕੀ ਹੈ,
ਨਹੀਂ ਜਥੇ
ਟੀ ਪੁਆਇੰਟ ਕੋਈ ਦੂਰ ਨਹੀਂਗਾ ਬਾਬਾ ਜੀ, ਟੀ
ਪਿੰਡ ਉਹਦੇ।
ਲੰਗਰ ਤੇ ਇੱਥੋਂ ਪਾਪਾ ਜੀ
ਪੁਆਇੰਟ ਵੀ ਨੇੜੇ ਹੀ ਆ।
ਹਾਂ, ਉਹ ਕਿਹੜਾ ਦੂਰ ਹੈ।
ਲੰਗਰ ਇੱਥੋਂ ਵੀ ਬਣ ਕੇ ਜਾ ਸਕਦਾ,
ਇਹਦੇ ਥੋੜਾ
ਉਹ ਸਭ ਕੁਝ ਹੋ ਸਕਦਾ ਜੀ, ਕੀ ਨਹੀਂ ਹੋ ਸਕਦਾ ਆਪਾਂ
ਲੰਗਰ ਤਾਂ ਇੱਥੋਂ ਬਣ ਕੇ ਜਾ ਸਕਦਾ।
ਇਹਦੇ ਥੋੜਾ।
ਨਾਲੇ ਲੰਗਰ।
ਇਹ ਤਾਂ ਕੱਲ ਨੂੰ ਕੀ ਤਾਂ ਸਾਰੇ ਪੰਜਾਬ 'ਚ ਲਾਣਾ ਪੈ ਜੇ ਜੀ।
ਮੈਂ ਭਾਈ ਮੈਂ ਭਾਈ ਜੀ ਤੁਹਾਡੀ ਇੱਥੇ ਗੱਲ ਕਰਨਾ ਚਾਹੁੰਦਾ, ਮਾਫ ਕਰਨਾ, ਕੋਈ ਵੀ ਘਰੋਂ ਭੁੱਖਾ ਨਹੀਂ ਹੈਗਾ, ਸਾਰੇ ਘਰੋਂ ਰੱਜੇ ਪੁੱਜੇ ਨੇ, ਲੰਗਰ ਦਾ ਕੋਈ ਨਹੀਂ ਭੁੱਖਾ। ਆਪਾਂ ਨੂੰ ਆਪਾਂ ਨੂੰ ਭੁੱਖ ਹੈਗੀ ਜਿਹੜੀ ਚੀਜ਼, ਕਿਹੜੀ ਚੀਜ਼ ਦੀ?
ਇਨਸਾਫ ਦੀ,
ਇਨਸਾਫ ਦੀ ਭੁੱਖ ਹੈ।
ਇਨਸਾਫ ਦੀ ਭੁੱਖ ਆ ਜੀ, ਸਹੀ ਗੱਲ।
ਇਨਸਾਫ ਦੀ ਭੁੱਖ।
ਮੇਨ ਗੱਲ ਤੁਸੀਂ ਉਸ ਚੀਜ਼ ਨੂੰ ਸਮਝੋ, ਸਾਨੂੰ ਭੁੱਖ ਸਿਰਫ ਇਨਸਾਫ ਦੀ ਹੈ ਤੇ ਸਾਨੂੰ ਸਰਕਾਰਾਂ ਇਹ ਲੋਲੀਪੌਪ ਦਿਖਾਣੇ ਬੰਦ ਕਰਨ ਤੇ ਸਾਨੂੰ ਇਨਸਾਫ ਦਿਵਾਉਣ।
ਬਿਲਕੁਲ ਬਿਲਕੁਲ। ਬਾਕੀ ਦੇਖੋ ਜੀ ਹਾਲਾਤ ਬੜੇ
ਦੇਖੋ, ਇਸ ਘਰ ਦੇ ਵਿੱਚ ਚਲੋ ਤਿੰਨ ਤਿੰਨ ਬੰਦੇ ਸੀਗੇ, ਬੰਦੇ ਹੀ ਸੀ ਚਾਹੇ ਕੋਈ ਨਹੀਂ ਸੀ, ਉਹਨੇ ਦੇਖੋ ਦਾਦਾ ਪੁੱਤਰ ਰਹਿ ਗਏ ਨੇ। ਕੀ ਇਹ ਘਰ ਦੇ ਹਾਲਾਤ ਨੇ ਦੱਸੋ ਮੈਨੂੰ?
ਬਹੁਤ ਮਾੜੇ ਹਾਲਾਤ ਆ ਤੇ ਬਾਕੀ ਆਪਾਂ
ਕੰਮ ਕਰਨ ਵਾਲੇ ਹੋਏ ਜੀ।
ਮਾਰੇ ਪੱਥਰ ਦਾ ਵੀ ਰੋਣ ਨਿਕਲ ਆਵੇ, ਪੱਥਰ ਦਾ ਵੀ, ਪਰ ਇਹ ਸਰਕਾਰਾਂ ਭੂਖ ਦੀ ਨੀਂਦ ਸੁੱਤੀਆਂ ਹੋਈਆਂ, ਦੇਖੋ ਉਹਨਾਂ ਨੂੰ ਕੋਈ
ਕੋਈ
ਸਰਕਾਰਾਂ ਟੱਸ ਤੋਂ ਮਸ ਨਹੀਂ ਹੁੰਦੀਆਂ।
ਅਸਰ ਹੀ ਨਹੀਂ।
ਬਿਲਕੁਲ ਬਹੁਤ ਦੁੱਖ ਵਾਲਾ ਜੀ ਘੜੀ ਆ ਇਹ। ਤੇ ਬਾਕੀ ਇਹੀ ਆਪਾਂ ਵੀਡੀਓ ਰਾਹੀਂ ਇਹਨਾਂ ਦਾ ਦੁੱਖ ਹੀ ਦੱਸਣਾ ਚਾਹੁੰਦੇ ਆ ਜੀ ਵੀ ਜਿਹੜੇ ਹਾਲਾਤ ਆ ਬਹੁਤ ਮਾੜੇ ਆ ਜੀ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਭਾਈ ਜੇ ਕੋਈ ਵੀ ਚੰਗਾ ਅਫਸਰ ਆ ਤੇ ਸਰਪੰਚ ਸਾਹਿਬ ਵੀ ਆ ਜਾਓ ਸਰਪੰਚ ਸਾਹਿਬ,
ਜੇ ਉਹ ਹੈਗਾ ਤਾਂ ਸਰਪੰਚ ਸਾਹਿਬ ਵੀ ਬਣਾਓ। ਸਰਪੰਚ ਸਾਹਿਬ ਸਰਪੰਚ ਸਾਹਿਬ ਜੀ ਆਓ, ਅੱਗੇ ਆਓ, ਆਇਓ ਇੱਕ ਮਿੰਟ।
ਤੇ ਜੇ ਕੋਈ ਵੀ ਚੰਗਾ ਅਫਸਰ ਤਾਈਂ ਇਹ ਵੀਡੀਓ ਪਹੁੰਚਦੀ ਆ
ਸਰਪੰਚ ਸਾਹਿਬ ਆਇਓ, ਦੋ ਮਿੰਟ, ਕੋਈ ਨਹੀਂ, ਆਪਣੇ
ਕੋਈ ਕੰਮ ਆ ਕੋਈ।
ਤੇ ਕਿਸੇ ਵੀ ਚੰਗੇ ਅਫਸਰ ਤਾਈਂ ਵੀਡੀਓ ਪਹੁੰਚਦੀ ਕਿ ਸਰਕਾਰੀ ਨੁਮਾਇੰਦੇ ਤਾਈਂ, ਤਾਂ ਕਿਰਪਾ ਕਰਕੇ ਇਨਸਾਫ ਦਿਵਾਇਆ ਜਾਵੇ। ਬਾਕੀ ਇਹ ਦਵਿੰਦਰ ਸਿੰਘ ਜੀ ਦਾ ਲੜਕਾ ਆ ਆਪਣੇ, ਇਹਦੀ ਵੀ ਬੇਨਤੀ ਆਪਾਂ ਜ਼ਰੂਰ ਸੁਣਾਂਗੇ। ਆਪ ਮਾਈਕ ਫੜਾ ਦਿਓ ਨਾ ਅਰੋੜਾ ਸਾਹਿਬ, ਤੁਸੀਂ ਮਾਈਕ ਨਹੀਂ ਫੜਿਆ।
ਦੋ ਹੱਥ ਫੜ ਲਓ।
ਕੋਈ ਨਹੀਂ, ਹੁਣ ਹੱਥ 'ਚ ਫੜ ਲਾ, ਬ- ਬਦਲੀ ਜਾਇਓ। ਹਾਂਜੀ, ਉਧਰ ਲਿਖਾਓ।
ਬਾਈ ਜੀ, ਸਾਨੂੰ ਛੇ ਦਿਨ ਹੋ ਗਏ ਉੱਥੇ ਬੈਠਿਆਂ ਨੂੰ। ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਸਰਕਾਰ ਪ੍ਰਸ਼ਾਸਨ ਕੀ ਕਰ ਰਿਹਾ ਜੀ? ਸਾਡੀ ਬੇਨਤੀ ਸੁਣਨੀ ਚਾਹੀਦੀ ਹੈ ਉਹਨਾਂ ਨੂੰ। ਹੱਥ ਬੰਨ੍ਹ ਕੇ ਸਾਡੀ ਮੇਰੀ ਬੇਨਤੀ ਹੈ ਜੀ। ਮੇਰੀਆਂ ਤੁਹਾਨੇ ਗੱਲਾਂ ਪਹਿਲਾਂ ਵੀ ਸੁਣੀਆਂ ਨੇ, ਮੇਰਾ ਬਹੁਤ ਮਾੜਾ ਹੋ ਗਿਆ ਜੀ। ਨਾ ਮੇਰੇ ਮਾਂ ਰਹੀ, ਨਾ ਮੇਰਾ ਬਾਪ ਰਿਹਾ, ਹੁਣ ਮੈਂ ਇਕੱਲਾ, ਮੈਂ ਅਤੇ ਮੇਰਾ ਦਾਦਾ ਰਹਿ ਗਏ ਜੀ। ਸਾਡੀ ਸੁਣੋ, ਹੱਥ ਬੰਨ੍ਹ ਕੇ ਬੇਨਤੀ ਹੈ ਜੀ ਮੇਰੀ।
ਆਇਓ ਤੁਸੀਂ ਕਰ ਦਿਓ।
ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਠੀਕ ਹੈ,
ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ। ਉਹਨਾਂ ਦੇ ਪਰ ਜੇਲ੍ਹਾਂ ਦੇ ਪਿੱਛੇ ਜਾਣੀ ਚਾਹੀਦੀ ਨੇ ਜੀ ਉਹ।
ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਮੇਰੇ ਨਾਲ ਤੁਸੀਂ ਖੜੋ। ਸਰਕਾਰਾਂ, ਕੋਈ ਲੀਡਰ ਸੁਣਦਾ, ਕੋਈ ਸੁਣਦਾ, ਮੇਰੀ ਸੁਣੋ ਜੀ। ਬਸ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਮੇਰੀ।
ਬਾਈ ਜੀ, ਜਿਹੜੇ ਜਿਹੜੇ ਅਫਸਰ ਨੂੰ, ਜਿਹੜੀ ਸਰਕਾਰ ਨੂੰ ਇਹਦਾ ਚਿਹਰਾ ਦੇਖ ਕੇ ਵੀ ਦੁੱਖ ਨਾ ਨਾ ਆਇਆ ਤੇ ਇਹਨਾਂ ਨੂੰ ਕਹਿ ਲਓ ਵੀ ਨਹੀਂ ਇਨਸਾਫ ਦਿੱਤਾ ਨਾ ਬਾਈ, ਉਹਦੇ ਜਿੰਨਾ ਪੱਥਰ ਦਿਲ, ਉਹਦੇ ਜਿੰਨਾ ਬੇਕਾਰ ਇਨਸਾਨ ਕੋਈ ਨਹੀਂ ਹੋਊਗਾ ਯਾਰ। ਜਿੱਥੇ ਅਸੀਂ ਇੱਕ ਆਮ ਇਨਸਾਨ ਆ, ਸਾਨੂੰ ਇੰਨਾ ਦੁੱਖ ਆ ਰਿਹਾ, ਜਿਨ੍ਹਾਂ ਦੀ ਡਿਊਟੀ ਆ ਲੋਕਾਂ ਨੂੰ ਇਨਸਾਫ ਦੇਣਾ, ਜੇ ਉਹ ਹੀ ਨਾ ਇਨਸਾਫ ਦੇਣਗੇ ਤਾਂ ਕੌਣ ਇਨਸਾਫ ਦੇਊਗਾ? ਬਹੁਤ ਦੁੱਖ ਦੀ ਘੜੀ ਆ, ਕੀ ਕਹੀਏ, ਕੋਈ ਸਮਝ ਨਹੀਂ ਆਉਂਦੀ।
ਬਾਈ ਜੀ ਬਾਈ ਮੇਰਾ ਤਾਂ ਰੁਜ਼ਗਾਰ ਵੀ ਉਹੀ ਸੀ ਇੱਕ, ਮੇਰਾ ਰੇਹੜੀ ਰੇਹੜੀ ਜਿਹੜਾ ਕਮਾ ਕੇ ਲਿਆਂਦਾ ਸੀ ਜੀ। ਮੈਂ ਤਾਂ ਹੁਣ ਕੰਮ ਆ ਉਹ ਵੀ ਆਪ ਦਿਹਾੜੀਆਂ ਕਰਨੀਆਂ ਪੈਣਗੀਆਂ ਜੀ, ਧੱਕੇ ਖਾਣੇ ਪੈਣਗੇ ਲੋਕਾਂ ਦੇ। ਮੇਰੇ ਨਾਲ ਬਹੁਤ ਧੱਕਾ ਕਰਿਆ ਜੀ ਉਹ ਬੰਦੇ ਨੇ, ਉਹਨੂੰ ਪੱਕੀ ਸਜ਼ਾ ਹੋਣੀ ਚਾਹੀਦੀ ਹੈ ਜੀ। ਜਿਵੇਂ ਮੈਂ ਰੁਲੂੰਗਾ, ਉਹ ਵੀ ਰੁਲਣਾ ਚਾਹੀਦਾ ਜੀ ਉਹ। ਮੇਰੀ ਆਹੀ ਬੇਨਤੀ ਹੈ ਜੀ ਬਸ।
ਠੀਕ ਆ ਜੀ, ਉਹ ਮੈਂ ਫੜਾ ਦੋ।
ਬਾਕੀ ਦੇਖੋ ਰਾਜੇ ਭਾਜੀ, ਗੱਲ ਇਹ ਹੈ, ਜਿੰਦੇ ਜੀ ਤਾਂ ਦੇਖੋ ਜੀ ਉਹਨਾਂ ਨੇ ਆਪਣੇ ਆਪ ਨੂੰ ਆਪਣੇ ਆਤਮ ਸਨਮਾਨ ਲਈ ਮੌਤ ਨੂੰ ਗਲੇ ਲਗਾਇਆ, ਠੀਕ ਹੈ ਨਾ ਜੀ, ਮੌਤ ਨੂੰ ਗਲੇ ਲਗਾਇਆ, ਪਰ ਜਿੰਦੇ ਜੀ ਜਦੋਂ ਤਾਂ ਤੜਪ ਤੜਪ ਕੇ ਮਰੇ ਆ।
ਮਾਈਕ।
ਪਰ ਆਪਾਂ ਹੁਣ ਅੱਜ ਦੀ ਡੇਟ ਦੇ ਵਿੱਚ ਇਨਸਾਫ ਹੁਣ ਵੀ ਨਾ ਸਰਕਾਰਾਂ ਦੇ ਸਕੀਆਂ, ਠੀਕ ਹੈ ਨਾ। ਉਹਨਾਂ ਦੀ ਡੈੱਡ ਬੋਡੀਆਂ ਪਈਆਂ ਤੇ ਉਹਨਾਂ ਦੀ ਰੂਹਾਂ ਨੂੰ ਆਪਾਂ ਸ਼- ਰੂਹਾਂ ਨੂੰ ਤਾਂ ਨਾ ਆਪਾਂ ਸ਼- ਇੰਨਾ ਰੋਲਣ ਦਈਏ, ਠੀਕ ਹੈ ਨਾ? ਠੀਕ ਹੈ।
ਜਿੰਦੇ ਜੀ ਤਾਂ ਰੋਲ ਦਿੱਤਾ ਮਾਲਕ ਨੇ ਉਹਨਾਂ ਨੂੰ।
ਉਹਨਾਂ ਨੇ ਆਪਣੇ ਆਪ ਨੂੰ ਤਾਂ ਰੋਲ ਦਿੱਤਾ ਮਾਲਕ ਨੇ, ਉਹਨਾਂ ਨੇ ਇਹੋ ਜਿਹਾ ਤਸ਼ੱਦਦ ਢਾਇਆ, ਆਪਣੇ ਆਪ ਨੂੰ ਖਤਮ ਕਰਕੇ ਉਹ। ਪਰ ਹੁਣ ਉਹਨਾਂ ਦੇ ਰੂਹਾਂ ਨੂੰ ਤਾਂ ਆਪਾਂ ਸ਼ਾਂਤੀ ਦਵਾਈਏ ਕਮ ਸੇ ਕਮ। ਸਰਕਾਰਾਂ ਕਿੱਥੇ ਸੁੱਤੀਆਂ ਨੇ ਜੋ ਇਨਸਾਫ ਦੇਣ 'ਚ ਇੰਨੀ ਢਿੱਲ ਕਰ ਰਹੀਆਂ ਨੇ? ਹੱਥ ਬੰਨ੍ਹ ਕੇ ਸਾਰੇ ਬ੍ਰਦਰ ਗਰੁੱਪ ਵੱਲੋਂ, ਪਰਿਵਾਰਿਕ ਮੈਂਬਰਾਂ ਵੱਲੋਂ ਬੇਨਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਜੋ ਵੀ ਇਸ ਘਟਨਾ ਦੇ ਮੇਨ ਮੁਖੀ ਨੇ, ਉਹਨਾਂ ਨੂੰ ਜਲਦ ਤੋਂ ਜਲਦ ਜੇਲ੍ਹ ਦੇ ਅੰਦਰ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਚਲੋ ਠੀਕ, ਉਹ ਲਾ ਲਓ।